ਸਤਿ ਸ੍ਰੀ ਅਕਾਲ, ਹੱਥ ਜੋੜ ਕੇ ਤੂੰ ਵੀ ਕਹਿਣੀ ਕਿ ਤੇਰੇ ਤੂੰ ਵੀ ਗੱਲ ਸਿੱਖ। ਸਤਿ ਸ੍ਰੀ ਅਕਾਲ ਭੈਣੋ ਭਰਾਵੋ, ਕੀ ਹਾਲ ਆ? ਰਾਜੀ ਬਾਜੀ ਜੇ? ਨਹੀਂ ਭੈਣ ਭਰਾਵੋ ਨਹੀਂ, ਇੰਨੇ ਦਿਨ ਹੋਏ ਸਿਖਾਲਦੀ ਨੂੰ, ਹਜੇ ਨਹੀਂ ਉਹਨੂੰ ਪਤਾ ਲੱਗਾ। ਮੈਂ ਕਹਿੰਦੀ ਆ ਵੀ ਏਦਾਂ ਕਰਕੇ ਸਤਿ ਸ੍ਰੀ ਅਕਾਲ ਆਖੀਦੀ ਆ। ਆ ਇਹਦੀ ਸੱਸ ਆ ਭੈਣੋ ਭਰਾਵੋ, ਆ ਕੁੜੀਓ ਪਰੇ ਹੋ ਖਾ ਲਈਏ। ਆ ਆ ਨੂੰਹ ਆ, ਤੁਹਾਨੂੰ ਪਤਾ ਲੱਗ ਗਿਆ ਨਾ ਹੁਣ ਤੇ। ਹੈ ਨੀ ਦੋਵਾਂ ਨੂੰ ਹੈ ਨੀ ਲੱਥੀ ਚੜੀ ਦੀ ਨਾ, ਹੈ ਨੀ ਨਾ ਕਿਸੇ ਨੂੰ ਸੱਤ ਨਾ ਸਾਤ, ਹੱਸੀ ਜਾਂਦੀ ਆ ਵੀ ਸੋਹਣੀ ਬੜੀ ਧੀ ਪੁੱਤ ਸਤਿ ਸ੍ਰੀ ਅਕਾਲ ਆਖੇ ਸੋਹਣਾ ਲੱਗਦਾ। ਚਲ ਉਹ ਤੇ ਚਲੋ ਨਹੀਂ ਉਹਨੂੰ ਓਨੀ ਸਮਝ ਰਹੀ, ਤੇ ਆਹ ਤੇ ਹੈਗਾ ਨਾ ਡੋਲਾ ਅੱਗੋਂ ਨਵਾਂ ਸਮਾਂ, ਇਹਨੂੰ ਵੀ ਨੀ ਪਤਾ ਲੱਗਦਾ। ਤੇ ਭੈਣ ਭਰਾ ਚਾਹ ਪਾਣੀ ਪੀ ਲਿਆ ਏ, ਪੀ ਲਿਆ ਹੁਣ ਅਸੀਂ ਚਾਹ ਪਾਣੀ। ਤੇ ਹੁਣ ਅਸੀਂ ਏਦਾਂ ਹੀ ਬਹਿ ਕੇ ਕੋਈ ਉਹਦੀ ਚੁਗਲੀ ਉਹਦੀ ਚੁਗਲੀ ਹਨਾ ਮਾੜੀਆਂ ਮੋਟੀਆਂ। ਇਹਨਾਂ ਨੂੰ ਇੱਕ ਅੱਧਾ ਵਿਆਹ ਸ਼ਾਦੀ ਪਿਆ ਏ ਤੇ ਪਹਿਲਾਂ ਤੇ ਉਹਨਾਂ ਬਾਰੇ ਡਈਆਂ ਅਸੀਂ ਗੱਲਾਂ ਬਾਤਾਂ ਕਰਨ ਹਨਾ। ਤੇ ਹੁਣ ਫਿਰ ਏਦਾਂ ਹੀ ਹੁਣ ਕੁਛ ਟਾਈਮ ਮੇਰੇ ਪਿੱਛੇ ਪੈ ਗਈਆਂ ਜਨਮ ਦਿਨ ਕਰਕੇ, ਕੁੜੀ ਦਾ ਜਨਮ ਦਿਨ ਆ ਨਾ। ਤੇ ਖਲੋ ਜਾ। ਤੇ ਭੈਣ ਭਰਾਵੋ ਹੁਣ ਅਸੀਂ ਅੱਜ ਆਪਣੇ ਘਰ ਚਲ ਜਾਣਾ ਹੈ। ਕਿੰਨੇ ਚਿਰ ਕੁੜਾ ਮੂੰਹ ਤੇਰਾ।
ਇੱਕ ਮਿੰਟ ਦੀ ਸੌਰੀ।
ਉਹ ਵੀ ਕਿਹਦੀ ਵਿੱਚ।
ਇੱਕ ਮਿੰਟ ਤੇ ਦਸ ਸੈਕਿੰਡ ਦੀ।
ਅੱਜ ਭੈਣ ਭਰਾਵੋ ਅਸੀਂ ਆਪਣੇ ਘਰ ਚਲ ਜਾਣਾ ਹੈ ਹਨਾ, ਤੇ ਕਰਨੇ ਆਪਣਾ ਸਮਾਨ ਸਮੂਨ ਇਕੱਠਾ ਤੇ ਪਹੁੰਚਣੀ ਅੱਜ ਪੈ ਲੈ ਕੇ ਅਸੀਂ ਆਪਣੇ ਘਰ।
ਵਿਚਾਰੀਆਂ ਨੇ
ਤੇ ਘਰ ਵੀ ਬੜਾ ਨਹੀਂ ਭੈਣ ਭਰਾਵੋ, ਇੰਨੇ ਸਾਡੇ ਕੱਪੜੇ ਧੋਣ ਵਾਲੇ ਪਏ ਤੇ ਸਾਨੂੰ ਵੇਖ ਲਓ ਵਾਂਡਾ ਸੁੱਜਣ ਡਿਆ। ਤੇ ਨਹੀਂ ਭੈਣ ਭਰਾਵੋ ਅੱਜ ਅਸੀਂ ਚਲ ਜਾਣਾ ਹੈ, ਬੰਦ ਕਰਨੀ ਬਸ।
ਉਹ ਵੀ ਇੱਥੇ ਲੈ ਆਂਦੀਆਂ ਇੱਕ ਬੈਗ ਭਰ ਕੇ ਨਾਲ।
ਤੇ ਇੱਥੇ ਨਾ ਅਸੀਂ ਹੁਣ ਤਿਆਰੀ ਕਰਨ ਡਈ ਆ ਆਉਣ ਦੀ, ਤੇ ਆਹੀ ਪਿੰਨੀਆਂ ਜਿਹੜੀਆਂ ਸੀ ਨਾ ਲਿਫਾਫੇ ਵਿੱਚ ਪਾਉਣ ਡੀਆਂ, ਕਿਉਂਕਿ ਫਿਰ ਲੈ ਕੇ ਆਉਣੀਆਂ ਸੀ ਘਰ ਥੋੜ੍ਹੀਆਂ ਜਿਹੀਆਂ, ਉਹਨਾਂ ਉਹਨਾਂ ਨੂੰ ਦੇ ਆਈ ਤੇ ਬਾਕੀ ਮੈਂ ਲੈ ਆਈ ਆ। ਤੇ ਬੱਸੇ ਹੀ ਅਸੀਂ ਗਈਆਂ ਹਾਂ ਤੇ ਬੱਸੇ ਹੀ ਹੁਣ ਅਸੀਂ ਵਾਪਸ ਆਉਣਾ ਵਾ। ਤੇ ਉਹ ਹੁਣ ਭਾਬੀ ਮੇਰੀ ਜਾ ਕੇ ਚੜ੍ਹਾਏਗੀ ਸਾਨੂੰ ਮਤਲਬ ਅੱਡੇ ਤੇ, ਤੇ ਫਿਰ ਅਸੀਂ ਆ ਜਾਂਗੀਆਂ ਘਰ। ਭਤੀਜਾ ਮੇਰਾ ਸਕੂਲ ਗਿਆ, ਉਹਨੇ ਆਣ ਕੇ ਨਾ ਵੇਖਣਾ ਵਾ ਵੀ ਭੂਈ ਹੁਣੀ ਚਲ ਗਏ ਆ। ਤੇ ਪਰ ਇਹ ਆ ਵੀ ਪਿਆਰ ਤੇ ਦੋਵੇਂ ਬੜਾ ਇੱਕ ਦੂਜੇ ਨੂੰ ਕਰਦੇ ਸੈਮਰੀਨ ਤੇ ਉਹ, ਪਰ ਲੜਦੇ ਵੀ ਬੜਾ ਆ। ਤੇ ਇੱਕ ਮੇਰਾ ਭਰਾ ਬਾਹਰ ਆ, ਸ਼ਾਇਦ ਉਹ ਵੀ ਉਹ ਵੀ ਆਏਗਾ ਅਗਲੇ ਮਹੀਨੇ, ਸ਼ਾਇਦ ਉਹ ਆ ਜਾਏ, ਪਰ ਪੱਕਾ ਮੈਨੂੰ ਪਤਾ ਨਹੀਂ ਅਜੇ ਉਹਨੇ ਕਦੋਂ ਜੀ ਆਉਣਾ, ਪਰ ਹਾਂ ਇੰਨਾ ਮੈਨੂੰ ਪਤਾ ਵੀ ਉਹਨੇ ਆਉਣਾ ਆ। ਤੇ ਮੈਂ ਹਾਂ ਜਾ ਆ ਰਹੀ ਹੂੰ ਸੈਮ, ਮੈਂ ਵੌਇਸ ਓਵਰ ਕਰ ਕਰਨ ਡਈ ਆ ਤੇ ਉਹ ਸੈਮਰੀਨ ਆਈ ਆ ਵੀ ਮੰਮਾ ਆ ਜਾਓ, ਵਹਾਂ ਠੰਡ ਹੈ। ਮੇਰੀ ਮੇਰੀ ਕੁੜੀ ਨੂੰ ਵੇਖ ਲਓ, ਮੇਰੀ ਕਿੰਨੀ ਫਿਕਰ ਆ, ਕਹਿੰਦੀ ਮੰਮਾ ਆ ਜਾਓ ਅੰਦਰ, ਇੱਥੇ ਠੰਡ ਆ। ਤੇ ਇੱਥੇ ਹੁਣ ਨਾ ਅਸੀਂ ਘਰ ਪਹੁੰਚ ਗਈਆਂ ਤੇ ਘਰ ਆਉਂਦਿਆਂ ਨਾ ਕੱਪੜੇ ਨਹੀਂ ਚੇਂਜ ਕੀਤੇ। ਸਭ ਤੋਂ ਪਹਿਲਾਂ ਨਾ ਮੈਂ ਖਲਾਰਾ ਹੀ ਮਤਲਬ ਜਿਹੜਾ ਸਮੇਟਣ ਵਾਲਾ ਸੀ, ਮਤਲਬ ਹਾਲੇ ਤੇ ਪਾਇਆ ਹੀ ਆ ਪਰ ਡਈ ਉਹਦਾ ਮੈਂ ਸਮੇਟਣ ਆ। ਤੇ ਵੀ ਆਹ ਜਿਹੜੇ ਬੈਗ ਮੈਂ ਲੈ ਕੇ ਆਈ ਹਾਂ ਹਨਾ ਬਾਹਰੋਂ, ਇਹਨਾਂ ਵਿੱਚੋਂ ਕੱਪੜੇ ਕੁੱਪੜੇ ਸਾਰੇ ਮੈਂ ਕੱਢ ਲਿਆ। ਉਦੋਂ ਦੇ ਅਜੇ ਤੱਕ ਕੱਪੜੇ ਵੀ ਨਹੀਂ ਮੈਂ ਕੱਢੇ ਬੈਗਾਂ ਦੇ ਵਿੱਚੋਂ। ਤੇ ਉਦਾਂ ਵੀ ਅਲਮਾਰੀ ਵੀ ਨਹੀਂ ਖੋਲਦੀ, ਕਿਉਂਕਿ ਉਹ ਬੈਗ ਜਿਹੜੇ ਨਾ ਮੈਂ ਅਲਮਾਰੀ ਦੇ ਅੱਗੇ ਰੱਖੇ ਹੋਏ ਹਨਾ, ਤੇ ਉਹ ਵੀ ਨਹੀਂ ਖੋਲਦੀ। ਇੱਧਰਲੇ ਪਾਸੇ ਨਾ ਦਰਵਾਜ਼ੇ ਦੇ ਮਗਰ ਅਲਮਾਰੀ ਆ, ਤੇ ਇਹ ਨਹੀਂ ਆ ਵੀ ਇੱਦਾਂ ਕਰਨੀ ਆ ਵੀ ਸਮਾਨ ਕੱਪੜੇ ਇਹਨਾਂ ਚੋਂ ਕੱਢ ਲੈਣੀ ਆ, ਤੇ ਇਹ ਜਿਹੜੇ ਬੈਗ ਆ ਜੇ ਕਿਤੇ ਬੈੱਡ 'ਚ ਜਾਂ ਇੱਧਰ ਉੱਧਰ ਕਿਤੇ ਵੀ ਟਿਕਾਏ ਜਾਂਦੇ ਤੇ ਇਹਨਾਂ ਨੂੰ ਨਾ ਟਿਕਾ ਕੇ ਤੇ ਰੱਖ ਲੈਣੀ ਆ। ਉਹ ਘਰ ਆ ਗਈਆਂ ਵਾ ਹੈਨਾ, ਘਰ ਆਣ ਕੇ ਇੱਕ ਫੇਰਾ ਬਾਹਰ ਵੀ ਚਲ ਗਈਆਂ, ਬਾਹਰੋਂ ਲੈ ਕੇ ਆਈਆਂ ਹਰੇ ਮਟਰ ਤੇ ਕੁਝ ਇਹਦੇ ਉੱਪਰ ਟੇਬਲ ਉੱਪਰ ਵਿਛਾਉਣ ਵਾਸਤੇ ਕੱਪੜਾ ਜਿਹਾ ਚਾਹੀਦਾ ਸੀ ਉਹ ਲੈ ਕੇ ਆਈਆਂ, ਦੁੱਧ ਲੈ ਕੇ ਆਈਆਂ, ਫਿਰ ਵੀ ਹੈ ਹੀ ਫਿਰ ਵੀ ਥੋੜਾ ਜਿਹਾ ਲੈ ਆਈ ਮੈਂ, ਉਹ ਨਾ ਹੋਏ ਬਾਅਦ ਵਿੱਚ ਪਰੇਸ਼ਾਨੀ ਹੋਏ। ਦਹੀਂ ਲੈ ਕੇ ਆਈ ਹਾਂ ਤੇ ਭੁੱਖ ਲੱਗੀ ਆ, ਕਿਉਂਕਿ ਘਰ ਸਵੇਰੇ ਸਵੇਰੇ ਟਾਈਮ ਨਾਲ ਹੀ ਰੋਟੀ ਖਾ ਲਈ ਦੀ, ਤੇ ਹੁਣ ਇੱਥੇ ਮੈਨੂੰ ਲੱਗੀ ਆ ਭੁੱਖ। ਤੇ ਹੋਰ ਮੈਂ ਡਈ ਆ ਕੰਮ ਕਰਨ, ਇੱਥੇ ਮੈਂ ਡਈ ਆ ਕਿਚਨ ਦੇ ਵਿੱਚ। ਆਲੂ ਬਸ ਇੰਨੇ ਕੀ ਉਬਾਲੇ ਮੈਂ ਕਿ ਥੋੜੇ ਨਾ ਹੋਣਗੇ।
ਨਹੀਂ।
ਤੇ ਆਹ ਆਲੂਆਂ ਦੀ ਸਬਜ਼ੀ ਬਣਾਉਣ ਲੱਗੀ ਆ ਮੈਂ ਕਿ ਦੁੱਧ ਨੂੰ ਬਾਅਦ ਉਹ ਅਮਰੂਦ ਹੈਗਾ, ਚਲ ਅਮਰੂਦ ਹੀ ਖਾ ਲੈਣੀ ਆ, ਭੁੱਖ ਲੱਗੀ ਹੁਣ।
ਮੈਂ ਫੁੱਲੇ ਖਾ ਲਏ,
ਹੈਂ?
ਮੈਨੂੰ ਭੁੱਖ ਲੱਗੀ, ਮੈਂ ਫੁੱਲੇ ਖਾ ਲਏ।
ਚੰਗਾ, ਕੁਛ ਨਾ ਕੁਛ ਤੇ ਖਾਣਾ ਹੀ, ਫਿਰ ਭੁੱਖ ਲੱਗੀ ਤੇ। ਨਾ ਧੋਣੀ ਦੋ ਚਮਚੇ ਖਾਣੀ ਆ। ਉੱਥੇ ਤੇ ਰੋਟੀ ਟਾਈਮ ਨਾਲ ਖਾ ਲਈ ਦੀ ਸੀ ਨਾ।
ਮੇਰੀ ਗੱਲ ਸੁਣੋ, ਅਹ ਆਟਾ ਉਹ ਜਿਹੜਾ ਪਿਆ ਸੀ ਵਿੱਚ, ਉਹ ਹੋਰ ਨਵਾਂ ਲਓ।
ਹੂੰ ਹੂੰ ਆਹ ਹੁਣ ਕੰਮ ਹੂੰ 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 ਕਰਦੀ ਆ ਹੁਣ ਮੈਂ ਥੋੜੀ ਬਹੁਤੀ ਸੈਟਿੰਗ। ਘਰ ਆ ਕੇ ਨਾ ਸਾਰੀ ਘਰ ਦੀ ਸੈਟਿੰਗ ਕੀਤੀ ਆ, ਪੂਰੀ ਸੈਟਿੰਗ। ਇੱਥੇ ਵਿਛਾਉਣ ਵਾਸਤੇ ਕਪੜਾ ਕਵਰ ਲੈ ਕੇ ਆਈ ਆ, ਉਹ ਵੀ ਵਿਛਾਉਣੀ ਦਿਖਾਉਂਦੀ ਤੁਹਾਨੂੰ। ਵਾਈਟ ਚਾਹੁੰਦੀ ਸੀ, ਉਹ ਤੇ ਮਿਲਿਆ ਨਹੀਂ, ਫਿਰ ਜੋ ਮਿਲਿਆ ਉਹੀ ਲੈ ਕੇ ਆਈ ਆ। ਤੇ ਭੈਣੋ, ਘਰ ਆਣ ਕੇ ਨਾ ਹੁਣ ਡਈ ਕੱਪੜੇ ਧੋਣ। ਕੱਪੜੇ ਸਾਡੇ ਜਿੱਦਣ ਦੀਆਂ ਹੀ ਆਈਆਂ ਨਾ, ਉਦਣ ਦੇ ਧੋਣ ਵਾਲੇ ਪਏ ਸੀ। ਕੁਛ ਤੇ ਪਾ ਤੇ ਮੈਂ ਮਸ਼ੀਨ ਦੇ ਵਿੱਚ ਹਨਾ, ਆ ਵੀ ਸਾਡਾ ਪੁਰਾਣਾ ਹੀ ਪਿਆ ਸੀ ਏਰੀਅਲ ਤੇ ਉਹੀ ਮੈਂ ਵਰਤ ਲਿਆ, ਪਤਾ ਨਹੀਂ ਹੁਣ ਸਹੀ ਕਿ ਨਹੀਂ ਸਹੀ। ਤੇ ਉਹ ਕੱਪੜੇ ਧੋਤੇ ਕੁਛ, ਕੁਛ ਮਸ਼ੀਨ 'ਚ ਸੁੱਟੇ ਆ ਕੁਛ। ਹੁਣ ਤੁਹਾਨੂੰ ਬਾਹਰ ਲੈ ਕੇ ਜਾਨੀ। ਬਾਹਰ ਕੁਝ ਪੈਂਟਾਂ ਹੱਥਾਂ ਨਾਲ ਧੋਤੀਆਂ। ਉਦਣ ਦੇ ਜਿੱਦਣ ਦੇ ਅਸੀਂ ਆਏ ਆ ਨਾ, ਅਸੀਂ ਕੋਈ ਕੱਪੜਾ ਨਹੀਂ ਧੋਤਾ, ਕੋਈ ਕੱਪੜਾ ਨਹੀਂ ਅਸੀਂ ਉਦਣ ਦਾ ਧੋਤਾ।
ਮੇਰੇ ਵਾਸਤੇ
ਤੇ ਆਹ ਕੁਝ ਇਹਦੇ ਪਏ ਮਹਿਕ ਦੇ, ਤੇ ਆਹ ਕੁਝ ਧੋਤੇ। ਆਹ ਸਾਰੀਆਂ ਜਰਾਬਾਂ ਜਰੂਬਾਂ ਸੈਮਰੀਨ ਦੀਆਂ ਐਦਾਂ ਦੇ ਆ, ਆਹ ਪੈਂਟਾਂ ਵਾ, ਆਹ ਜਿਹੜੇ ਉਦਣ ਦੇ ਹੀ ਬਸ ਸਭ ਕੱਪੜੇ ਉਹੀ ਜਿਹੜੇ ਅਸੀਂ ਜਿੱਦਣ ਦੀਆਂ ਆਈਆਂ ਉਦਣ ਦੇ ਹੀ ਡੇ ਚੱਲਣ। ਕੁਝ ਇੱਥੇ ਬੜੇ ਚਿਰਾਂ ਦੀਆਂ ਮਤਲਬ ਲੱਗੀਆਂ ਸੀ, ਕੋਈ ਸਾਨੂੰ ਘੰਟਾ ਹੋ ਗਿਆ ਹੁਣ, ਹੋਰ ਇੱਕ ਘੰਟਾ ਹੋ ਗਿਆ ਸਾਨੂੰ ਲੱਗੀਆਂ ਨੂੰ।
ਆ ਡੋਲ ਦਾ ਪਾਣੀ।
ਤੇ ਹੋਰ ਤੇ ਨਹੀਂ ਕੋਈ ਰਹਿ ਗਿਆ? ਪਹਿਲਾਂ ਉਹ ਵਾਲੇ ਮੈਂ ਕੱਢ ਲੈਣੇ ਸੀਗੇ। ਆਹ ਵਾ- ਆਹ ਦੇ ਪਏ ਹੁਣੇ ਹਨਾ ਤੌਲੀਏ ਜੇ।
ਨਹੀਂ, ਮੈਂ ਕੱਢਦੇ ਆ।
ਇਹਨਾਂ ਨੂੰ ਚ- ਉਹਨੂੰ ਆਹ ਸਾਫ਼ ਕੀਤੇ ਚੰਗਾ ਵੱਡਾ ਤੌਲੀਆ ਚੰਗੀ ਤਰ੍ਹਾਂ ਪੱਕਾ।
ਹਾਂ, ਕਰਤਾ ਹਾਂ, ਪਰ ਇਹ ਇੱਕ ਪਿੰਕ ਉਹ ਵਾਲਾ ਦਾਗ ਨਹੀਂ ਲੱਥਦਾ।
ਕਿਹੜਾ? ਨਹੀਂ, ਉਹ ਦੂਸਰਾ ਵਾਲਾ ਪਿੰਕ ਵਾਲਾ ਜਿਹੜਾ ਸੀ, ਉਹ ਦੂਸਰਾ ਗਾਜਰੀ ਜਿਹਾ ਜਿਹੜਾ ਹੋ ਗਿਆ।
ਹਾਂ, ਉਹ ਵੀ ਕਰ- ਹਾਂ, ਕਰ।
ਤੂੰ ਘੰਟਾ ਹੱਥਾਂ ਨਾਲ ਸਾਫ਼ ਕਰਾਂਗੇ ਇਹਨੂੰ।
ਹਾਂ।
ਹਾਂ, ਹੁਣ ਇਹ ਇੱਧਰ ਨਹੀਂ ਧੋਣ, ਕੁਝ ਮੈਂ ਨਾਲ ਧਵਾਈ ਜਾਣ ਡਈ ਆ। ਵੇਖਾ ਮੇਰੀ ਹਾਲਤ। ਤੇ ਕੁਝ ਇੱਥੇ ਆ ਜਿਹੜੇ ਇੱਥੇ ਮੈਂ ਬਾਹਰ ਕੱਢ ਕੱਢ ਕੇ ਤੇ ਸਾਰੇ ਹੰਗਾਲੇ, ਤੇ ਹੁਣ ਵੇਹਨੀ ਆ ਮਸ਼ੀਨ 'ਚ ਪਾਉਣੀ ਆ ਇੱਕ ਫੇਰਾ।
ਹਮ।
ਬੜੀ ਕੱਪੜਿਆਂ ਦੀ ਵੀ ਧਵਾਈ ਕੱਢੀ ਆ। ਆਹ ਜਿਹੜੇ ਦੋਵੇਂ ਆ ਨਾ, ਇਹ ਭਰੇ ਹੀ ਆ, ਹਜੇ ਵੀ ਕੁਝ ਮਹਿਕਦੇ ਪਏ ਆ। ਮੈਂ ਕਹਾ ਕਿ ਤੇਰਾ ਟਾਵਲ ਆ ਹੈਂ, ਟਾਵਲ ਤੇਰਾ।
ਓਏ, ਰੁਕ ਜਾਓ ਵੀ, ਮੈਂ ਪੈਰ ਪੂੰਝਣ ਵਾਲਾ।
ਅੱਛਾ, ਤੇ ਇਦਾਂ ਦਾ ਹਿਸਾਬ ਕਿਤਾਬ ਹੋਇਆ ਸੀ ਸਾਡਾ। ਤੇ ਰਾਤ ਦਾ ਟਾਈਮ ਆ, ਰੋਟੀ ਖਾ ਲਈ ਆ ਅਸੀਂ। ਰੋਟੀ ਖਾ ਕੇ ਤੇ ਹਾਂ, ਕੱਪੜੇ ਧੋ ਧੋ ਮੇਰੇ ਪੈਰ ਠਾਰ ਗਏ ਆ। ਸੌਕਸ ਨਹੀਂ ਨਾ ਪਾਈਆਂ ਵੀ ਗਿੱਲੀਆਂ ਹੋ ਜਾਣੀਆਂ ਸੀ, ਉਹ ਪਾਉਣੀਆਂ ਕਿਉਂ ਸੀ ਜਰਾਬਾਂ ਹੈ ਨਾ, ਉਹ ਤੇ ਫਿਰ ਗਿੱਲੀਆਂ ਹੋ ਜਾਣੀਆਂ ਸੀ। ਤੇ ਇੰਨੀ ਠੰਡ ਲੱਗਣ ਡਈ ਆ ਨਾ ਮੇਰੇ ਪੈਰਾਂ ਨੂੰ। ਰੋਟੀ ਰੂਟੀ ਖਾ ਲਈ, ਕਿੰਨਾ ਚਿਰ ਬਿਸਤਰੇ 'ਚ ਵੀ ਵੜੀ ਰਹੀ ਆ, ਫਿਰ ਵੀ ਪੈਰਾਂ ਨੂੰ ਬੜੀ ਠੰਡ ਲੱਗਣ ਡਈ ਆ। ਤੇ ਕੱਪੜੇ ਕੁਛ ਤੇ ਹੱਥਾਂ ਨਾਲ ਧੋਤੇ ਦਾ ਤੁਹਾਨੂੰ ਦਿਖਾਇਆ ਸੀ ਹਨਾ, ਜਿਹੜੇ ਹੱਥਾਂ ਨਾਲ ਵੀ ਧੋਤੇ ਉਹ ਵੀ ਮੈਂ ਮਸ਼ੀਨ ਦੇ ਵਿੱਚ ਨਾ ਹੁਣ ਸੁਕਾ ਲਏ ਆ, ਦਿਖਾਉਂਦੀ ਤੁਹਾਨੂੰ। ਭੈਣਾਂ ਸੁਕਾ ਤੇ ਲਏ ਆ, ਪਰ ਸੁੱਕਣੇ ਵੇਖੋ ਮੈਂ ਕਿੱਥੇ ਪਾਏ ਆ। ਇਦਾਂ ਹੀ ਇੱਥੇ ਡਾਈਨਿੰਗ ਟੇਬਲ ਦੇ ਉੱਤੇ ਹੀ ਸੁੱਕਣੇ ਪਾਏ ਆ ਵੀ ਜਗ੍ਹਾ ਜੀ ਨਹੀਂ ਨਾ ਮਿਲਦੀ ਹੈਗੀ ਵੀ ਬੰਦਾ ਕਿੱਥੇ ਪਾਏ। ਆਵੇ ਇੱਥੇ ਪਾਏ ਆ ਤੇ ਕੁਝ ਮੈਂ ਇੱਥੇ ਪਾਤੇ ਆ ਸੁੱਕਣੇ, ਮਤਲਬ ਇਦਾਂ ਇਦਾਂ ਕਰਕੇ ਮੈਂ ਸੁੱਕਣੇ ਪਾਏ ਦੇ ਆ ਕਿ ਮਤਲਬ ਚੱਜ ਤਰੀਕੇ ਦੇ ਨਾਲ ਨਹੀਂ ਨਾ ਫੈਲਾਏ ਦੇ। ਹੁਣ ਰਾਤ ਦਾ ਤੇ ਟਾਈਮ ਆ, ਮੇਰੇ ਖਿਆਲ 'ਚ ਕੁਛ ਮੈਂ ਇੱਥੇ ਵੀ ਪਾਏ ਹੋਣੇ ਆ, ਕੁਝ ਆਹ ਪਾਏ ਆ, ਕੁਝ ਇੱਥੇ ਪਾਤੇ ਆ, ਮਤਲਬ ਇਦਾਂ ਇਦਾਂ ਕਰਕੇ ਪਾਏ ਦੇ ਆ ਵੀ ਮਤਲਬ ਜਿੱਥੇ ਜਿੱਥੇ ਥਾਂ ਮਿਲ ਗਿਆ ਨਾ ਮੈਂ ਉੱਥੇ ਉੱਥੇ ਪਾਤੇ ਆ ਵੀ ਚੱਲ ਹੁਣ ਦੀ ਘੜੀ ਪਾ ਦਿੰਦੀ ਆ ਕੱਪੜੇ ਸੁੱਕਣੇ। ਤੇ ਸਵੇਰੇ ਸਵੇਰੇ ਹੁਣ ਕੀ ਕਰਨਾ ਵੀ ਸਵੇਰੇ ਮਾਸੀ ਦਾ ਆਇਆ ਫੋਨ ਹੈ ਨਾ, ਮਾਸੀ ਦਾ ਫੋਨ ਆਇਆ ਤੇ ਮਾਸੀ ਕਹਿੰਦੀ ਆ ਵੀ ਮੇਰੇ ਨਾਲ ਮਾਸੀ ਦੇ ਵੀ ਮੁੰਡੇ ਦਾ ਵਿਆਹ ਹੈ, ਪਰ ਅਜੇ ਉਹਨਾਂ ਨੇ ਮੇਰੇ ਖਿਆਲ 'ਚ ਵਿਆਹ ਵਾਲੇ ਕੱਪੜੇ ਦਾ ਮੈਨੂੰ ਨਹੀਂ ਪਤਾ ਬਣਾਉਣੇ ਕਿ ਨਹੀਂ। ਮੈਂ ਕਿਹਾ ਮਾਸੀ ਨੇ ਹਾਂ ਆਪਣੇ ਕੁਛ ਬਣਾਉਣੇ ਕੱਪੜੇ, ਮਤਲਬ ਵਿਆਹ ਦੀ ਅਜੇ ਤਰੀਕ ਨਾ ਅਸਲ ਦੇ ਵਿੱਚ ਉਹਨਾਂ ਨੇ ਮਤਲਬ ਕੀਤੀ ਨਹੀਂ ਆ ਪੱਕੀ, ਕਿਉਂਕਿ ਉਹਨਾਂ ਦੇ ਨਾ ਘਰ 'ਚ ਇੱਕ ਮਤਲਬ ਜਿਹੜੇ ਮੇਰੇ ਮਾਸੜ ਜੀ ਉਹਨਾਂ ਦੇ ਭਰਾ ਦੀ ਡੈਥ ਹੋ ਗਈ, ਜਿਹਦੇ ਕਰਕੇ ਹੈ ਨਾ ਉਹਨਾਂ ਨੇ ਨਹੀਂ ਕੀਤੀ ਵੀ ਚੱਲ ਹਜੇ ਸਾਡਾ ਕੁਛ ਪੱਕਾ ਪਤਾ ਨਹੀਂ ਆ। ਪਰ ਹਾਂ ਇਹ ਹੈ ਕਿ ਉਹਦਾ ਵਿਆਹ ਹੈਗਾ ਆ, ਮਤਲਬ ਡੇਟ ਨਹੀਂ ਹਜੇ ਉਹਨਾਂ ਨੇ ਪੱਕਾ ਕੁਛ ਕੀਤੀ ਹੈਗੀ। ਤੇ ਮਾਸੀ ਨੇ ਕੁਛ ਸਰਦੀਆਂ ਵਾਲੇ ਕੱਪੜੇ ਲੈ ਕੇ ਆਉਣੇ, ਇੱਦਾਂ ਕਰਕੇ ਕੱਪੜੇ ਕੁੱਪੜੇ ਲਿਆਉਣੇ ਤੇ ਕਹਿਣ ਡੇ ਸੀ ਵੀ ਮੈਂ ਮੇਰੇ ਨਾਲ ਜਾਈ। ਤੇ ਹੁਣ ਸਾਡਾ ਬਸ ਇਹੀ ਚੱਲਣ ਡਿਆ, ਸੈਮੇ ਦੇ ਪਾਪਾ ਵੀ ਕਹਿਣ ਡੇ ਵੀ ਕਿਸੇ ਦਿਨ ਤੇ ਘਰ ਬਹਿ ਜਾਓ, ਸੱਚੀ ਨਹੀਂ ਅਸੀਂ ਘਰ ਬਹਿਣ ਡੀਆਂ, ਰੋਜ਼ ਹੀ ਬਾਹਰ ਰੋਜ਼ ਹੀ। ਤੇ ਅੱਧੀ ਰਾਤ ਨਾਲ ਕੱਪੜੇ ਧੋਣ ਦਾ ਵੀ ਮੇਨ ਮਤਲਬ ਇਹੀ ਵੀ ਜਿੱਦਣ ਦੀਆਂ ਆਈਆਂ ਆਈਆਂ ਕੱਪੜੇ ਤੇ ਧੋਤੇ ਨਹੀਂ, ਕੱਪੜੇ ਧੋਏ ਪੰਡਾਂ ਦੀਆਂ ਪੰਡਾਂ। ਤੇ ਹੁਣ ਇਹ ਕਿਹਾ ਵੀ ਇੱਦਾਂ ਕਰਨੇ ਧੋ ਲੈਂਦੇ ਆ ਕੱਪੜੇ ਹੈ ਨਾ, ਜਿੰਨੇ ਕੁ ਧੋਤੇ ਉਹਨੇ ਕੁ ਧੋ ਲੈਣੇ, ਸਵੇਰੇ ਫੇਰ ਨਿਕਲ ਜਾਣਾ ਵਾ। ਤੇ ਸਵੇਰੇ ਸਵੇਰੇ ਸੁੱਖ ਤੇ ਕੱਪੜੇ ਸੁੱਕਣੇ ਪਾ ਕੇ ਤੇ ਫੇਰ ਹੀ ਜਾਣਾ। ਤੇ ਮਾਸੀ ਉਤੋਂ ਕਹਿਣ ਡਈ ਜਾਣਾ ਵੀ ਸਵੇਰੇ ਸਵੇਰੇ ਮਤਲਬ ਟਾਈਮ ਸਿਰ ਆ। ਉਹਨੇ ਕੁਝ ਇੱਥੇ ਵੀ ਆਣ ਕੇ ਮਾਸੀ ਮੇਰੀ ਨੇ ਬਿਸਤਰੇ ਬੁਸਤਰੇ ਖਰੇ ਖਰੀਦਣੇ ਪਤਾ ਨਹੀਂ ਕੀ ਕੀ। ਤੇ ਅਸੀਂ ਕਿਹਾ ਵੀ ਭਾਵੇਂ ਉਧਰੋਂ ਅਸੀਂ ਸਵੇਰੇ ਤੇ ਇੱਥੋਂ ਟਾਈਮ ਸਿਰ ਪਾ ਕੇ ਚੱਲ ਜਾਈਏ ਤੇ ਉਧਰੋਂ ਜਦੋਂ ਅਸੀਂ ਆਈਏ ਉਹਨੇ ਚਿਰ ਨੂੰ ਕਵੇਲਾ ਹੋ ਜਾਏ ਤੇ ਉਹ ਪੈ ਜਾਂਦੀ ਨਾ ਜਿੱਦਾਂ ਕੀ ਕਹਿੰਦੇ ਆ ਉਹਨੂੰ ਤਰੇਲ ਤਰੇਲ ਪੈ ਜਾਂਦੀ, ਤਰੇਲੇ ਜਾਂਦੇ ਕੱਪੜੇ ਤੇ ਫਿਰ ਉਹ ਫੇਰ ਸਿੱਲੇ ਜਿਹੇ ਹੋ ਜਾਣੇ। ਹੁਣ ਬਾਕੀ ਵੇਹਨੀ ਦਿਨ ਚੜ੍ਹਦਾ ਤੇ ਕਿੱਦਾਂ ਹੁੰਦਾ ਤੇ ਕਿੱਦਾਂ ਨਹੀਂ, ਪਰ ਇਹ ਵੀ ਅਸੀਂ ਜ਼ੋਰ ਸ਼ੋਰ ਮਾਰ ਕੇ ਤੇ ਕਰ ਲਏ ਆ ਕੱਪੜੇ। ਤੇ ਤੇ ਉਹ ਮੈਂ ਕੱਢ ਕੇ ਨਾ ਇੱਥੇ ਰੱਖੇ ਆ। ਆਹ ਤੇ ਸੈਮਰੀ ਨਿੱਕੀ ਹੁੰਦੀ ਦੇ ਕੱਪੜੇ ਪਏ ਜਦੋਂ ਛੋਟੀ ਸੀ ਨਾ, ਜਦੋਂ ਅਸੀਂ ਗਏ ਹਾਂ, ਮਤਲਬ ਕਿੰਨਾ ਦਿਲ ਨੂੰ ਦੁੱਖ ਜਿਹਾ ਲੱਗਦਾ ਹੈ ਨਾ ਵੀ ਮਤਲਬ ਬੜੀ ਅਜੀਬ ਜਿਹੀ ਫੀਲਿੰਗ ਆ ਵੀ ਆਹ ਸਾਰੇ ਕੱਪੜੇ ਜਿਹੜੇ ਨਾ ਸੈਮਰੀ ਨੂੰ ਆਉਂਦੇ ਸੀ ਹੈ ਨਾ ਜਦੋਂ ਅਸੀਂ ਗਏ ਹਾਂ। ਤੇ ਹੁਣ ਇਹਨਾਂ ਚੋਂ ਮੇਰੇ ਖਿਆਲ 'ਚ ਨਹੀਂ ਆਉਂਦੇ ਕੁਝ, ਤੇ ਮਹਿਕ ਨੇ ਆਪਣੀ ਛੋਟੀ ਭੈਣ ਵਾਸਤੇ ਕੱਢ ਲਏ ਹੈ ਨਾ ਵੀ ਜਿਹੜੇ ਉਹਨੂੰ ਆਉਂਦੇ ਸੀਗੇ, ਤੇ ਕੁਝ ਬਾਕੀ ਹੋਰ ਵੀ ਇੱਦਾਂ ਨਵੇਂ ਕੱਪੜਿਆਂ ਤੇ ਅਸੀਂ ਜਿਨ੍ਹਾਂ ਨੂੰ ਆਉਂਦੇ ਹੋਣਗੇ ਕਿਸੇ ਦੇ ਬੱਚੇ ਨੂੰ ਉਹਨਾਂ ਨੂੰ ਦੇ ਦਾਂਗੇ। ਤੇ ਆਹ ਅਸੀਂ ਜਿਹੜੇ ਬਾਹਰੋਂ ਲੈ ਲੂ ਕੇ ਆਈ ਹਾਂ ਮੈਂ ਉਹ ਹੁਣ ਸੈੱਟ ਕਰਕੇ ਨਾ ਇੱਦਾਂ ਕਰਕੇ ਰੱਖੇ ਆ ਹੈ ਨਾ, ਇੱਥੇ ਇੱਥੇ ਕਰਕੇ ਤੇ ਮੈਂ ਰੱਖ ਦਿੱਤੇ ਆ ਕੁਝ।
ਕੁਝ ਇੱਧਰਲੇ ਪਾਸੇ ਵੀ ਰੱਖੇ ਆ, ਹੂੰ ਕੁਝ ਇੱਧਰਲੇ ਪਾਸੇ ਰੱਖਿਆ। ਆਹ ਸੇਮੀਨ ਜਦੋਂ ਛੋਟੀ ਸੀ ਨਾ, ਉਦੋਂ ਦੀਆਂ ਜਰਾਬਾਂ ਆ, ਛੋਟੀਆਂ ਛੋਟੀਆਂ ਆ। ਤੇ ਮਤਲਬ ਵਕਤ ਚਲੋ ਜਿੰਨਾ ਜਿਹੜਾ ਵੀ ਗਿਆ ਆ ਵਧੀਆ ਹੀ ਗਿਆ, ਪਰ ਨਾ ਦਿਲ ਨੂੰ ਬੜੀ ਖੋਜ ਹੀ ਪੈਂਦੀ ਜਦੋਂ ਮੈਂ ਵੇਖਨੀ ਆ ਨਾ ਆ ਸਾਰੇ ਕੱਪੜੇ ਸੈਮਰੀ ਨੂੰ ਆਉਂਦੇ ਸੀ, ਅਸੀਂ ਪਹਿਲਾਂ ਕਿੱਦਾਂ ਕਿੱਦਾਂ ਰਹਿੰਦੇ ਹਾਂ। ਮਤਲਬ ਘਰ ਦੀ ਵੀ ਕੋਈ ਮੇਰੇ ਦੀ ਪਹਿਲਾਂ ਵਾਲੀ ਹਾਲਤ ਨਹੀਂ ਹੈਗੀ, ਜਿੱਦਾਂ ਮੇਰਾ ਘਰ ਪਹਿਲਾਂ ਹੀ, ਜੋ ਸੈਟਿੰਗਾਂ ਪਹਿਲਾਂ ਸੀ ਉਹ ਵਾਲੀ ਚੀਜ਼ ਨਹੀਂ ਹੈਗੀ, ਕਿਉਂਕਿ ਘਰ ਸਾਰਾ ਹੀ ਖਰਾਬ ਹੋ ਗਿਆ ਹੈ ਨਾ। ਤੇ ਪਰ ਫਿਰ ਹੁਣ ਕੀ ਕਰਨਾ ਆ। ਤੇ ਚੰਗਾ ਫਿਰ ਭੈਣ ਭਰਾ, ਵੀਡੀਓ ਵੀ ਮੈਂ ਆਪਣੀ ਇੰਨੀ ਕੀ ਰੱਖਣੀ ਆ। ਤੇ ਡਈ ਆ ਸੈਮਲੀਨ ਦੇ ਪਾਪਾ ਦੀ ਵੇਟ ਕਰਨ, ਟਾਈਮ ਤੇ ਵਾਵਾ ਹੀ ਹੋ ਗਿਆ, ਮਤਲਬ ਫੋਨ ਦੀ ਵੇਟ ਕਰਨ ਵੀ ਫੋਨ ਡਿੱਕਣ ਡਈ ਆ ਚੱਲ ਆ ਜੇ ਹੈ ਨਾ। ਤੇ ਨਾਲੇ ਉਹਨਾਂ ਨੂੰ ਦੱਸ ਹੀ ਦਾਂ ਵੀ ਅਸੀਂ ਜਾਣਾ ਆ ਸਵੇਰੇ, ਫਿਰ ਉਹਨਾਂ ਨੇ ਵੀ ਗਾਲਾਂ ਕੱਢਣੀਆਂ ਵੀ ਤੁਸੀਂ ਘਰ ਬਹਿੰਦੀਆਂ ਹੀ ਹੈ ਨਹੀਂ ਆ। ਪਰ ਦੱਸਣਾ ਤਾਂ ਹੁਣ ਮੈਂ ਹੈ ਹੀ ਵੀ ਮੈਂ ਸਵੇਰੇ ਜਾਣਾ ਮਾਸੀ ਦੇ ਨਾਲ, ਕੀ ਕਰੇ ਬੰਦਾ ਹੈ ਨਾ, ਗਾਲਾਂ ਤੇ ਹੁਣ ਇਹ ਗੱਲੋਂ ਪੈਣੀਆਂ ਹੀ ਆ ਵੀ ਕਦੀ ਤੇ ਘਰ ਬਹਿ ਜਾ ਕਰੋ, ਤੁਸੀਂ ਘਰ ਹੀ ਨਹੀਂ ਬਹਿੰਦੀਆਂ। ਤੇ ਵਾਕਈ ਜਿੱਦਣ ਦੀਆਂ ਅਸੀਂ ਆਈਆਂ, ਬਸ ਉਹੀ ਜਿਹੜੀਆਂ ਸਫਾਈਆਂ ਕਰ ਲਈਆਂ, ਸਫਾਈਆਂ ਕਰਕੇ ਮੁੜ ਕੇ ਅਸੀਂ ਵੀ ਨਹੀਂ ਟਿਕੀਆਂ। ਤੇ ਘਰ ਵੀ ਬੰਦੇ ਨੂੰ ਟਿਕਣਾ ਚਾਹੀਦਾ, ਬੰਦਾ ਬੁਰਾ ਲੱਗਦਾ। ਚਲ ਠੀਕ ਆ, ਆਏ ਤੇ ਅਸੀਂ ਵੀ ਹਨਾ, ਬੰਦਾ ਆਇਆ ਭੈਣ ਭਰਾ, ਹੁਣ ਮੇਰੇ ਭੈਣ ਭਰਾ ਹੁਣ ਕਿਹੜੇ ਨੂੰ ਮਿਲੇ, ਬਸ ਗੁਰਦੁਆਰਾ ਸਾਹਿਬ ਗਈ, ਅਗਲੇ ਦਿਨ ਅੰਮ੍ਰਿਤਸਰ ਚਲ ਗਈ, ਫਿਰ ਪੇਕੇ ਚਲ ਗਈ, ਪੇਕੇ ਜਾ ਕੇ ਤਿੰਨ ਚਾਰ ਦਿਨ ਲਾਈ ਤੇ ਹੁਣ ਪੇਕਿਆਂ ਤੋਂ ਅੱਜ ਆਈ ਤੇ ਸਵੇਰੇ ਮਾਸੀ ਕੋਲ ਜਾਣਾ। ਪਰ ਮਾਸੀ ਦੀ ਤੇ ਪਹਿਲਾਂ ਹੀ ਸਾਈ ਲੱਗੀ ਸੀ ਵੀ ਮੇਰੇ ਨਾਲ ਜਾਣਾ ਹੀ ਹੋ ਹਨਾ ਅੰਮ੍ਰਿਤਸਰ। ਤੇ ਜਦੋਂ ਮੈਂ ਗਈ ਸੀ ਮੈਂ ਮਾਸੀ ਨੂੰ ਕਿਹਾ ਵੀ ਸਹੀ, ਮੈਂ ਕਿਹਾ ਵੀ ਤੂੰ ਆ ਜਾ, ਉਦੋਂ ਆਖੇ ਨਹੀਂ ਲੱਗੀ ਹਨਾ। ਚਲੋ ਇਹਦੇ ਘਰ 'ਚ ਵੀ ਕੋਈ ਮਜਬੂਰੀ ਹੁੰਦੀ ਆ, ਪਰ ਗਾਲਾਂ ਤੇ ਪੈਣੀਆਂ ਹੀ ਹੁਣ ਇਹਦੇ ਪਾਪਾ ਕੋਲੋਂ। ਪਰ ਫਿਰ ਵੀ ਮੈਂ ਉਹਨਾਂ ਨੂੰ ਦੱਸਾਂਗੀ ਵੀ ਹਾਂ ਹੁਣ ਅਸੀਂ ਜਾਣਾ ਆ। ਤੇ ਫਿਰ ਚਲੋ ਠੀਕ ਹੈ, ਮੈਂ ਆਪਣੀ ਵੀਡੀਓ ਇੰਨੀ ਕੀ ਰੱਖਣੀ ਆ, ਡੀਕਣ ਡਈ ਆ ਫੋਨ, ਫੋਨ ਆਉਂਦਾ ਤੇ ਫਿਰ ਉਹਨਾਂ ਚਿਰ ਆਪਣੀ ਵੀਡੀਓ ਐਡਿਟ ਕਰ ਲੈਣੀ ਆ, ਫੇਰ ਸੌਣਾ ਆ। ਤੇ ਚਲੋ ਠੀਕ ਹੈ, ਚੰਗਾ ਭੈਣ ਭਰਾਓ, ਸਤਿ ਸ਼੍ਰੀ ਅਕਾਲ।